ਬੋਲੇ ਸੋ ਨਿਹਾਲ।
Educate Punjab project ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਸਹਾਇਤਾ ਦੇ ਲਈ ਦੁਧਾਰੂ ਪਸ਼ੂਆਂ ਦੀ ਵੰਡ ਕੀਤੀ ਗਈ ਹੈ। ਜੀ ਹਾਂ, ਫਿਰੋਜ਼ਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ 18 ਦੁਧਾਰੂ ਪਸ਼ੂਆਂ ਦੀ ਵੰਡ ਕੀਤੀ ਗਈ। ਇਹ ਪਸ਼ੂ ਉਹਨਾਂ ਪਰਿਵਾਰਾਂ ਨੂੰ ਦਿੱਤੇ ਗਏ ਜਿਨ੍ਹਾਂ ਦੇ ਪਸ਼ੂ ਹੜ੍ਹਾਂ ਦੌਰਾਨ ਨੁਕਸਾਨੇ ਗਏ ਸਨ। ਵੰਡ ਸਮਾਗਮ ਤੋਂ ਪਹਿਲਾਂ ਅਰਦਾਸ ਦੀ ਸੇਵਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਵੱਲੋਂ ਨਿਭਾਈ ਗਈ। ਐਜੂਕੇਟ ਪੰਜਾਬ ਪ੍ਰੋਜੈਕਟ ਪਿਛਲੇ ਕਈ ਸਾਲਾਂ ਤੋਂ ਲੋੜਵੰਦ ਵਿਦਿਆਰਥੀਆਂ ਦੀ ਸਿੱਖਿਆ ਲਈ ਵਜ਼ੀਫਿਆਂ ਅਤੇ ਮੁਫਤ ਸਕੂਲਾਂ ਰਾਹੀਂ ਸੇਵਾ ਕਰ ਰਿਹਾ ਹੈ। ਇਸ ਵੇਲੇ ਲਗਭਗ 6000 ਵਿਦਿਆਰਥੀ ਸਕਾਲਰਸ਼ਿਪ ਤੇ 7 ਫ੍ਰੀ ਸਕੂਲਾਂ ਰਾਹੀਂ ਸਿੱਖਿਆ ਪ੍ਰਾਪਤ ਕਰ ਰਹੇ ਨੇ। ਸਾਲ 2025 ਵਿੱਚ ਆਏ ਭਿਆਨਕ ਹੜ੍ਹਾਂ ਦੌਰਾਨ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਸੇਵਾਵਾਂ ਲਗਾਤਾਰ ਜਾਰੀ ਨੇ। 22 ਅਗਸਤ 2025 ਤੋਂ ਟੀਮ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਾਹਤ ਕਾਰਜ ਕਰ ਰਹੀ ਹੈ ਤੇ 12 ਪਿੰਡਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਲਈ ਗਈ ਹੈ। ਇਸ ਸੇਵਾ ਅਧੀਨ ਫਸਲਾਂ ਦੀ ਬਿਜਾਈ, ਬੱਚਿਆਂ ਦੀ ਪੜ੍ਹਾਈ, ਪਸ਼ੂਆਂ ਦੀ ਭਰਪਾਈ ਅਤੇ ਹੋਰ ਸਹਾਇਤਾ ਕਾਰਜ ਕੀਤੇ ਗਏ ਨੇ। ਫਿਰੋਜ਼ਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ 18 ਦੁਧਾਰੂ ਪਸ਼ੂਆਂ ਦੀ ਅੱਜ ਵੰਡ ਕੀਤੀ ਗਈ। ਪਸ਼ੂ ਉਹਨਾਂ ਪਰਿਵਾਰਾਂ ਨੂੰ ਦਿੱਤੇ ਗਏ ਜਿਨ੍ਹਾਂ ਦੇ ਹੜ੍ਹਾਂ ਦੌਰਾਨ ਪਸ਼ੂ ਨੁਕਸਾਨੇ ਗਏ ਸਨ।
ਦੇਖੋ, ਪੰਜਾਬ ਵਿੱਚ ਪਿਛਲੇ ਤਕਰੀਬਨ ਡੇਢ ਮਹੀਨੇ ਦਾ ਸਮਾਂ ਹੋ ਚੁੱਕਿਆ ਹੈ ਕਿ ਪਾਣੀ ਦੇ ਕਾਰਨ, ਹੜ੍ਹਾਂ ਦੇ ਕਾਰਨ, ਬਰਸਾਤ ਦੇ ਕਾਰਨ ਜਿੱਥੇ ਪੰਜਾਬ ਦਾ ਲੱਖਾਂ ਏਕੜ ਜ਼ਮੀਨ ਜਿਹੜੀ ਸੀ ਉਹ ਖਰਾਬ ਹੋਈ, ਲੱਖਾਂ ਏਕੜ ਫਸਲ ਜਿਹੜੀ ਸੀ ਉਹ ਖਰਾਬ ਹੋਈ, ਜਾਨੀ ਮਾਲੀ ਨੁਕਸਾਨ ਪੰਜਾਬ ਦਾ ਹੋਇਆ, ਬਹੁਤ ਸਾਰੇ ਲੋਕਾਂ ਦੇ ਪਸ਼ੂ ਜਿਹੜੇ ਸਨ ਉਹ ਕਿੱਲਿਆਂ ਤੇ ਬੱਧੇ ਮਰ ਗਏ ਜਾਂ ਪਾਣੀ ਵਿੱਚ ਜਿਹੜੇ ਪਸ਼ੂ ਸਨ ਉਹ ਰੁੜ੍ਹ ਗਏ ਔਰ ਬਹੁਤ ਸਾਰੇ ਪਰਿਵਾਰ ਜਿਹੜੇ ਘਰ ਸਨ ਉਹ ਵੀ ਢਹਿ ਗਏ। ਔਰ ਸਾਰੀਆਂ ਹੀ ਸੰਸਥਾਵਾਂ ਦੇ ਵੱਲੋਂ, ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਦੇ ਵੱਲੋਂ ਤਨ ਮਨ ਧਨ ਕਰਕੇ ਤੇ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਉੱਥੇ ਦੇ ਲੋਕਾਂ ਦੀ ਜਿਹੜੀ ਸੇਵਾ ਹੈ ਉਹ ਕੀਤੀ ਗਈ ਹੈ। ਔਰ ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਫਿਰੋਜ਼ਪੁਰ ਸ਼ਹਿਰ ਦੇ ਪਿੰਡ ਆਰਿਫ ਕੇ ਜਿਹੜਾ ਉੱਥੇ ਆਏ ਹੋਏ, ਜਿੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿੱਥੇ ਹੋਰ ਸੇਵਾਵਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸ਼ੁਰੂ ਤੋਂ ਕੀਤੀਆਂ ਜਾ ਰਹੀਆਂ ਨੇ, ਉੱਥੇ ਇੱਕ ਜ਼ਿੰਮੇਵਾਰੀ ਉਹਨਾਂ ਨੇ ਚੁੱਕੀ ਹੈ ਕਿ ਫਸਲਾਂ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ, ਇਹ ਉਹਨਾਂ ਨੇ ਇੱਕ ਸਲੋਗਨ ਜਿਹੜਾ ਉਹ ਰੱਖਿਆ ਹੋਇਆ ਕਿ ਫਸਲਾਂ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ, ਜਦ ਤੱਕ ਉਹ ਲੋਕ ਆਪਣੇ ਪੈਰਾਂ ਸਿਰ ਨਹੀਂ ਹੋ ਜਾਂਦੇ, ਉਹ ਬੱਚਿਆਂ ਦੀ ਪੜ੍ਹਾਈ ਵੀ ਕਰਾਉਣਗੇ ਤੇ ਫਸਲਾਂ ਦੀ ਬਿਜਾਈ ਵੀ ਜਿਹੜੀ ਉਹ ਕਰਾਉਣਗੇ ਔਰ ਵੱਡਾ ਉਦਮ।
ਆਜੋ ਇੱਧਰ ਕੀ ਵੀਰਾਂ ਨੂੰ ਅੱਜ।
ਅੱਜ 18 ਪਸ਼ੂ ਹੈ ਜੀ, ਜਿਹੜੇ ਕਿ ਜਿਨ੍ਹਾਂ ਲੋਕਾਂ ਦੇ ਪਸ਼ੂ ਮਰ ਗਏ ਸੀਗੇ ਹੜ੍ਹ ਦੇ ਵਿਚਕਾਰ, ਉਹ ਅੱਜ ਅਸੀਂ ਉਹਨਾਂ ਨੂੰ ਇੱਥੇ ਇਕੱਠ ਕੀਤਾ ਹੈ ਤੇ ਜਿਹਦੇ ਵਿਚਕਾਰ ਕਿ ਬਹੁਤ ਵੱਡੀ ਸੇਵਾ ਦਾ ਸਹਿਯੋਗ ਸਾਡੇ ਜਥੇਦਾਰ ਸਾਹਿਬ ਰਘਵੀਰ ਸਿੰਘ ਭਾਈ ਸਾਹਿਬ ਜੀ ਆਪ ਆਏ ਔਰ ਮੇਰਾ ਅਮਰੀਕ ਸਿੰਘ ਜੀ ਇੰਗਲੈਂਡ ਤੋਂ, ਸਾਰੀ ਟੀਮ ਮਿਲ ਕੇ ਉਹ ਅੱਜ ਸੇਵਾ ਕਰ ਰਹੀ ਹੈ ਜੀ, ਪਸ਼ੂਆਂ ਦੀ ਸੇਵਾ ਹੋ ਰਹੀ ਹੈ।
ਅੱਜ ਅਰਦਾਸ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਲੋਕਾਂ ਤੱਕ ਇਹ ਪਹੁੰਚਾਈ।
ਹਾਂਜੀ, ਹਾਂਜੀ, ਕਿਉਂਕਿ ਅਰਦਾਸ 'ਚ ਬਹੁਤ ਸ਼ਕਤੀ ਹੈ। ਮੈਨੂੰ ਵਿਸ਼ਵਾਸ ਹੈ ਕਿ ਉਹ ਬਾਕੀ ਦੀਆਂ ਸੇਵਾਵਾਂ ਵੀ ਕਰਨੀਆਂ ਨਾ, ਅਜੇ ਪਸ਼ੂ ਨਹੀਂ ਹੁਣ ਉਹਨਾਂ ਦੇ ਘਰਾਂ ਦੇ ਨੁਕਸਾਨ ਹੋਏ, ਇੱਕ ਇੱਕ ਚੀਜ਼ ਦੀ ਲਿਸਟ ਬਣ ਗਈ ਹੈ ਔਰ ਆਪਾਂ ਇੱਕ ਇੱਕ ਘਰ ਦੇ ਵਿੱਚ ਘਰ ਜਾ ਕੇ ਜੋ ਉਹਨਾਂ ਦਾ ਨੁਕਸਾਨ ਹੋਇਆ ਅਸੀਂ ਪੂਰਾ ਕਰਨਾ ਹੈ। ਗੁਰੂ ਮਹਾਰਾਜ ਕਰਾਉਣਗੇ, ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਜੀ।
ਐਂਡ ਤੋਂ ਹੈਗੇ ਹੋ?
ਕਾਲੇ ਕੇ ਠਾੜ ਤੋਂ।
ਕਿੰਨਾ ਕੁ ਨੁਕਸਾਨ ਹੋਇਆ ਸੀ ਤੁਹਾਡਾ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੈ।
ਅੱਜ ਤੁਹਾਨੂੰ ਦੁਧਾਰੂ ਪਸ਼ੂ ਜਿਹੜੇ ਐਜੂਕੇਟ ਪੰਜਾਬ ਦੇ ਵੱਲੋਂ ਦਿੱਤੇ ਗਏ ਹੈਗੇ ਨੇ।
ਹਾਂਜੀ।
ਕਿਵੇਂ ਦਾ ਲੱਗ ਰਿਹਾ ਹੈਗਾ, ਕਿ ਲੱਗਦਾ ਕਿ ਕੋਈ ਆਸਰਾ ਮਿਲਿਆ?
ਬਹੁਤ ਆਸਰਾ ਜੀ, ਬਹੁਤ। ਹਾਂਜੀ। ਬਹੁਤ ਧੰਨਵਾਦ ਹੈ ਜੀ ਸੰਸਥਾ ਦਾ, ਜਿੰਨਾ ਇਹ ਕਰਨ ਡਏ ਨੇ ਸਾਡੀ ਹਾਮੀ, ਬਹੁਤ ਚੰਗਾ ਕਰਨ ਡਏ ਨੇ।
ਕਿੰਨੀ ਲੋੜ ਕਿੰਨੀ ਹੈਗੀ ਸੀਗੀ ਇਸ ਚੀਜ਼ ਦੀ?
ਲੋੜ ਤਾਂ ਜੀ ਵੇਖੋ ਜੀ, ਜਦੋਂ ਪਸ਼ੂ ਚਲਾ ਜਾਂਦਾ ਹੈ ਤੇ ਅਸਕਰ ਮੱਝ ਲੱਖ ਰੁਪਏ ਤੋਂ ਘੱਟ ਲਈ ਨਹੀਂ ਜਾਂਦੀ। ਕਿੱਥੋਂ ਲੈ ਲਾਂਗੇ? ਫਸਲ ਤਾਂ ਬਾਹਰ ਮਰ ਗਈ।
ਕੀ ਨਾਮ ਹੈ ਤੁਹਾਡਾ?
ਰੇਸ਼ਮ ਸਿੰਘ।
ਤੁਹਾਡਾ?
ਕਾਲੇ ਕੇ ਥਾੜ ਪਿੰਡ ਹੈ ਜੀ ਆਪਣਾ, ਤੇ ਨੁਕਸਾਨ ਤਾਂ ਬਹੁਤ ਹੋਇਆ ਜੀ। ਫਸਲ ਬਾੜੀ, ਝੋਨਾ ਝਾਨਾ ਕੁਛ ਨਹੀਂ, ਮਾਲ ਡੰਗਰ ਦਾ ਵੀ ਹੋਇਆ ਨੁਕਸਾਨ।
ਅੱਜ
ਹਾਂਜੀ, ਹਾਂਜੀ, ਬਹੁਤ ਆਸਰਾ ਮਿਲੂਗਾ ਜੀ। ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਬਾਂਹ ਫੜੀ ਸਾਡੀ, ਤੇ ਸਰਕਾਰਾਂ ਤਾਂ ਕੁਛ ਨਹੀਂ ਕਰਦੀਆਂ ਜੀ। ਤੇ ਬਸ ਇਹੋ ਹੀ ਆ, ਵੀਰ ਭਰਾ ਜਿਹੜੇ ਰਲ ਮਿਲ ਕੇ ਬਾਹਾਂ ਫੜਦੇ ਆ, ਤੇ ਇਹਦਾ ਬਹੁਤ ਆਸਰਾ ਸਾਨੂੰ। ਇਹੋ ਦੁੱਧ ਪਾਵਾਂਗੇ, ਕੋਈ ਨਾ ਕੋਈ ਚਾਰ 10 ਪੈਸੇ ਆਉਣਗੇ।
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਮੇਰਾ ਨਾਮ, ਮੇਰੇ ਨਾਲ ਡੈਡੀ ਦਾ ਨਾਮ ਜਸਵੰਤ ਸਿੰਘ।